ਵਾਹਿਗੁਰੂ ਸਾਡਾ ਚੰਗੀ ਨਹੀਂ ਕੀਤੀ।
ਇੱਧਰ ਹੋ ਯਾਰ, ਚਾਚਾ ਲੈ ਜਾਊ ਨਾਲ।
ਮੈਂ ਜਾਣਾ ਨਾਲ ਹੀ। ਵਾਹਿਗੁਰੂ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਚੌਦਾਂ ਦਿਨ ਮਰ ਗਏ, ਮਰ ਗਏ ਚੌਦਾਂ ਦਿਨ।
ਖਤਮ ਹੋ ਗਿਆ ਕੰਮ। ਉਹ ਪਰਵਾਹ ਬੜਾ।
ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਲੈ ਪੁਰਲਾ, ਲੈ ਪੁਰਲਾ, ਪੁਰ ਪੁਰਲਾ, ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ।